Desh Duniya channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਹਾਂ 33 ਫੁੱਟਾ ਰੋਡ ਸਾਈ ਏਨਕਲੇਵ ਦੇ ਵਿੱਚ, ਜਿੱਥੇ ਕਿ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਚੋਰਾਂ ਪਾਸੋਂ। ਬਾਕੀ ਜਾਣਦੇ ਹਾਂ ਮਕਾਨ ਮਾਲਕਾਂ ਤੋਂ ਕੀ ਕੀ ਨੁਕਸਾਨ ਹੋਇਆ ਹੈ। ਸ਼ੁਭ ਨਾਮ?
ਆਸ਼ਾ।
ਭੈਣ ਜੀ, ਕੀ ਹੋਇਆ ਤੁਹਾਡੇ ਘਰ ਦੇ ਵਿੱਚ? ਕੀ ਚੋਰੀ ਹੋਇਆ, ਕਿੱਦਾਂ ਹੋਇਆ?
12:30 ਤੋਂ ਲੈ ਕੇ 1 ਵਜੇ ਤੱਕ।
ਹਾਂਜੀ।
ਬਸ ਗਈ ਔਰ ਆਈ ਹਾਂ ਮੈਂ।
ਠੀਕ ਹੈ ਜੀ।
ਅੱਧੇ ਘੰਟੇ 'ਚ ਹੀ ਪਤਾ ਨਹੀਂ ਕੌਣ ਪਿੱਛੋਂ ਆਇਆ, ਕਿੱਦਾਂ ਚੜਿਆ, ਪਤਾ ਨਹੀਂ ਕੁਛ।
ਤੇ
ਸਾਰਾ ਕੁਝ ਲੁੱਟ ਕੇ ਲੈ ਗਏ, ਸਾਰਾ ਸੋਨਾ, ਸਾਰਾ ਪੈਸਾ, ਕੁਛ ਨਹੀਂ ਛੋੜਿਆ ਉਹਨਾਂ ਨੇ।
ਭੈਣ ਜੀ, ਕੀ ਕੀ ਸੋਨਾ ਸੀ?
ਕੁੜੀ ਦੀ ਪਈ ਸੀ ਰਿੰਗ ਤੇ ਮੁੰਦਰੀ ਤੇ ਵਾਲੀਆਂ ਪੜੀ ਸੀ ਕੁੜੀ ਦੀ, ਮੇਰੇ ਘਰ ਪਈਆਂ ਹੋਈਆਂ ਸੀ, ਉਹ ਲੈ ਗਏ।
ਹਾਂਜੀ।
12-13 ਹਜ਼ਾਰ ਰੁਪਈਆ ਸੀ, ਉਹ ਲੈ ਗਏ।
ਅੱਛਾ ਜੀ, ਤੇ ਭੈਣ ਜੀ, ਹੋਰ ਕੋਈ ਨੁਕਸਾਨ?
ਹੋਰ ਅਜੇ ਦੇਖਾਂਗੇ ਖੋਲ ਕੇ, ਬਾਕੀ ਤੇ ਅਜੇ ਦੇਖਿਆ ਹੀ ਨਹੀਂ ਜਿਵੇਂ ਪਿਆ। ਮੁੰਡੇ ਦੀ ਘੜੀ ਸੀ ਐਪਲ ਦੀ, ਉਹ ਵੀ ਨਹੀਂ ਪਈ, ਲੈ ਗਏ। ਔਰ ਉਹ ਨੋਟ ਨਕਸ਼ੇ ਬਾਹਰਲੇ ਪੈਸੇ ਸੀ, ਨਕਸ਼ੇ ਡਾਲਰ ਸੀ, ਉਹ ਲੈ ਗਏ।
ਅੱਛਾ ਜੀ, ਤੁਸੀਂ ਇਸ ਬਾਰੇ ਕਿਸੇ ਤੇ ਕੋਈ ਸ਼ੱਕ ਜਾਂ ਕੁਝ ਹੋਰ?
ਅੱਜ ਹਫਤਾ 10 ਦਿਨ ਪਹਿਲੇ ਮੈਂ ਸਵੇਰੇ ਉੱਠੀ ਹਾਂ ਤੇ ਇੱਥੇ ਇੱਕ ਮੁੰਡਾ ਖੜਾ ਸੀ, ਮੈਨੂੰ ਦੇਖ ਕੇ ਭੱਜ ਗਿਆ ਉਹ ਪਿੱਛੇ ਸਾਈਕਲ ਗੇਟ ਤੋਂ ਉਧਰ ਨਿਕਲ ਗਿਆ।
ਠੀਕ ਹੈ, ਉਹ ਤੁਸੀਂ ਉਹਨੂੰ ਪਹਿਚਾਣਦੇ ਹੋ?
ਨਹੀਂ, ਮੈਂ ਉਹਦੀ ਬੈਕ ਹੀ ਦੇਖੀ ਹੈ ਜਦੋਂ ਉਹ ਭੱਜਿਆ।
ਓਕੇ।
ਪਤਲਾ ਲੰਬਾ ਮੁੰਡਾ ਸੀ।
ਕੀ ਤੁਸੀਂ ਉੱਪਰਲਾ ਗੇਟ ਖੁੱਲ੍ਹਾ ਛੱਡ ਕੇ ਗਏ ਸੀ?
ਹਾਂਜੀ, ਉੱਪਰਲਾ ਗੇਟ ਖੁੱਲ੍ਹਾ ਸੀ। ਇਹੀ ਗਲਤੀ ਹੋ ਗਈ। ਮੈਂ ਕਿਹਾ ਇੱਥੇ ਤੱਕ ਤੇ ਚੱਲੀ ਹਾਂ ਗਲੀ ਤੱਕ, ਦੂਰ ਨਹੀਂ ਨਾ ਗਈ। ਦੂਰ ਜਾਵਾਂ ਮੈਂ ਗੇਟ ਲੋਕ ਲਗਾ ਕੇ ਜਾਂਦੀ। ਬਸ ਚਾਬੀ ਪਕੜ ਕੇ ਮੈਂ ਆ ਗਈ, ਅੱਧਾ ਘੰਟਾ ਵੀ ਨਹੀਂ ਹੋਇਆ, ਅੱਧੇ ਘੰਟੇ ਚ ਹੋਇਆ ਇਹ ਕੰਮ।
ਗੇਟ ਹੀ ਲਗਾ ਕੇ ਰੱਖਦੇ ਆ।
ਹਾਂਜੀ ਸਰ, ਆਪ ਜੀ ਦਾ ਨਾਮ ਜੀ?
ਅਸ਼ੋਕ ਕੁਮਾਰ ਜੀ।
ਹਾਂਜੀ ਸਰ, ਇਹ ਤੁਹਾਨੂੰ ਇਸ ਬਾਰੇ ਕੁਝ ਪਤਾ ਕਿਵੇਂ ਲੱਗਿਆ ਜੀ?
ਮੈਂ ਤਾਂ ਹੁਣੇ ਆਇਆ ਘਰ ਜੀ।
ਤੁਸੀਂ ਘਰ ਦੇ ਮਾਲਕ ਹੋ ਜੀ?
ਹਾਂਜੀ।
ਹਾਂਜੀ ਸਰ, ਕੀ ਗੱਲ ਕੀ ਹੋਈ ਹੈ ਵੈਸੇ?
ਮੈਨੂੰ ਕੁਛ ਇਹਦਾ ਕੋਈ ਇਲਮ ਨਹੀਂ ਹੈਗਾ। ਮੈਂ ਸਵੇਰੇ ਜਾਂਦਾ, ਸ਼ਾਮੀ ਆਉਂਦਾ ਘਰ।
ਠੀਕ ਹੈ ਜੀ।
ਤੇ ਅੱਜ ਮੈਂ ਜਲਦੀ ਘਰ ਆ ਗਿਆ।
ਓਕੇ ਜੀ। ਤੇ ਸਰ, ਕੀ ਚੋਰੀ ਹੋਇਆ ਇਹਦਾ ਕੁਝ ਪਤਾ ਲੱਗਿਆ ਤੁਹਾਨੂੰ?
ਅੰਦਰ ਸੋਨਾ ਸੋਨਾ ਸੀਗਾ।
ਹਾਂਜੀ।
ਕੁਛ ਪੈਸੇ ਪਏ ਸੀਗੇ।
ਓਕੇ, ਤੁਹਾਨੂੰ ਕਿਹੜੇ ਭਾਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਮਨੀਸ਼ ਸਿੰਘ ਜੀ।
ਹਾਂਜੀ, ਕਿਹੜੇ?
ਇਹ ਆਪਣੇ ਗਵਾਂਢੀ ਆ ਜੀ ਤੇ ਇਹਨਾਂ ਦੇ ਗੋਲਡ ਚੋਰੀ ਹੋਇਆ ਜੀ। ਮੁੰਡੇ ਦੀ ਐਪਲ ਦੀ ਘੜੀ ਹੋਈ ਹੈ ਜੀ।
ਪਿੱਛੇ ਕੁੱਦ ਗਏ।
ਬਾਹਰ ਦੇ ਨੋਟ ਸੀਗੇ ਜੀ, ਉਹ ਚੋਰੀ ਹੋਏ। ਕਮੇਟੀ ਦੇ ਪੈਸੇ ਸੀਗੇ 12-13 ਹਜ਼ਾਰ ਦੇ ਜੀ, ਉਹ ਚੋਰੀ ਹੋਇਆ ਜੀ।
ਬਾਹਰ ਦੇ ਕਿੰਨੇ ਨੋਟ ਸੀ ਅੰਦਰ?
ਆਪਣੇ ਗਵਾਂਢੀ ਨੇ।